ਗੱਡੀ ਲਿਮਟ ਵਿੱਚ ਰੱਖ, ਐਵੇਂ ਤੇਜ਼ ਨਾ ਚਲਾਇਆ ਕਰ। ਗੱਡੀ ਲਿਮਟ ਵਿੱਚ ਰੱਖ, ਐਵੇਂ ਤੇਜ਼ ਨਾ ਭਜਾਇਆ ਕਰ। ਛੇਤੀ ਜਾਣ ਨਾਲੋਂ ਕਿਤੇ ਜ਼ਿਆਦਾ ਦੇਰ ਨਾ ਹੋ ਜਾਏ, ਗੱਡੀ ਹੌਲੀ ਤੂੰ ਚਲਾਇਆ ਕਰ। ਛੇਤੀ ਜਾਣ ਨਾਲੋਂ ਕਿਤੇ ਜ਼ਿਆਦਾ ਦੇਰ ਨਾ ਹੋ ਜਾਏ, ਗੱਡੀ ਹੌਲੀ ਤੂੰ ਚਲਾਇਆ ਕਰ। ਫਰਕ ਤਾਂ ਬਸ 10 ਮਿੰਟ ਦਾ ਹੀ ਪੈਂਦਾ ਜੇ, ਤੇਜ਼ ਜਾਂਦਿਆਂ ਨੂੰ ਮਾੜਾ ਹਰ ਬੰਦਾ ਕਹਿੰਦਾ ਜੇ। ਇਹ ਮਰੂ ਜਾਂ ਮਾਰੂ ਗੱਲਾਂ ਐਵੇਂ ਨਾ ਕਰਾਇਆ ਕਰ। ਛੇਤੀ ਜਾਣ ਨਾਲੋਂ ਕਿਤੇ ਜ਼ਿਆਦਾ ਦੇਰ ਨਾ ਹੋ ਜਾਏ, ਗੱਡੀ ਹੌਲੀ ਤੂੰ ਚਲਾਇਆ ਕਰ। ਸ਼ਰਾਬ ਪੀ ਕੇ ਗੱਡੀ ਚਲਾਉਣੀ ਬਹੁਤ ਹੀ ਮਾੜੀ ਜੇ। ਗੇਅਰ ਪੈ ਜਾਂਦੇ ਸਾਰੇ ਤੇ ਰੇਸ ਦਿੱਤੀ ਜਾਂਦੀ ਸਾਰੀ ਏ। ਵਿੱਚ ਫੈਮਿਲੀ ਏ ਬੈਠੀ, ਤਰਸ ਉਹਨਾਂ ਤੇ ਤੂੰ ਖਾਇਆ, ਕਿਤੇ ਦੇਰ ਨਾ ਹੋ ਜਾਏ, ਗੱਡੀ ਹੌਲੀ ਤੂੰ ਚਲਾਇਆ ਕਰ। ਟ੍ਰੈਫਿਕ ਰੂਲ ਤੋੜ ਐਵੇਂ ਗੱਡੀ ਨਹੀਂ ਭਜਾਈ ਦੀ। ਐਕਸੀਡੈਂਟ ਵੇਲੇ ਜੋ ਬਚਾਉਂਦੀ, ਉਹ ਬੈਲਟ ਨਹੀਂ ਲਾਹੀਦੀ। ਹੋ ਜਾ ਸਾਵਧਾਨ, ਐਵੇਂ ਚਲਾਨ ਨਾ ਕਟਾਇਆ ਕਰ। ਛੇਤੀ ਜਾਣ ਨਾਲੋਂ ਕਿਤੇ ਜ਼ਿਆਦਾ ਦੇਰ ਨਾ ਹੋ ਜਾਏ, ਗੱਡੀ ਹੌਲੀ ਤੂੰ ਚਲਾਇਆ ਕਰ। ਜੇ ਡਰਾਈਵਰਾਂ ਨੂੰ ਪੁੱਛੀਏ ਤੇ ਉਹ ਕਹਿੰਦੇ ਅਸੀਂ ਕੀੜੀ ਵੀ ਬਚਾਉਂਦੇ ਹਾਂ, ਜੇ ਜਾਨਵਰ ਆ ਜੇ ਥੱਲੇ ਕਈ ਦਿਨ ਪਛਤਾਉਂਦੇ ਹਾਂ। ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਇਹ ਤਾਂ ਬਚਾਉਂਦਿਆਂ ਹੀ ਹੋ ਜਾਂਦਾ। ਸਾਡਾ ਤੇ ਨਾ ਲੱਗਦਾ, ਕੀਤਾ ਰੱਬ ਦਾ ਹੀ ਹੋ ਜਾਂਦਾ। ਫਿਰ ਵੀ ਅੱਗੇ ਤੋਂ ਰੱਖਾਂਗੇ ਧਿਆਨ ਜੀ, ਸਪੀਡ ਰੱਖਣੀ ਆ ਹੌਲੀ, ਇਹ ਤਾਂ ਆ ਗਿਆ ਗਿਆਨ ਜੀ। ਸਾਰੇ ਬਚੋ ਤੇ ਬਚਾਓ, ਗੁਣ ਰੱਬ ਦੇ ਹੀ ਗਾਓ। ਸਾਰੇ ਬਚੋ ਤੇ ਬਚਾਓ, ਗੁਣ ਰੱਬ ਦੇ ਹੀ ਗਾਓ।